ਧਾਰੀਵਾਲ ਪਿੰਡ ਲੇਹਲ ਵਿਖੇ ਮਾਤਾ ਜੀ ਦਾ ਮੰਦਿਰ ਬਣ ਕੇ ਤਿਆਰ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਗੁਰਦੇਵ ਸਿੰਘ ਸਾਹੀ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ। ਉਹਨਾਂ ਆਖਿਆ ਕਿ ਇੱਥੇ ਇੱਕ ਛੋਟੀ ਜਿਹੀ ਜਗ੍ਹਾ ਹੁੰਦੀ ਸੀ ਅਤੇ ਸਾਡੇ ਬਜ਼ੁਰਗ ਇੱਥੇ ਸੇਵਾ ਕਰਦੇ ਹੁੰਦੇ ਸੀ। ਸੋ ਅਸੀਂ ਸਾਰਿਆਂ ਨੇ ਆਪਣੇ ਪੱਕੇ ਮਕਾਨ ਬਣਾ ਲਏ। ਇੱਕ ਦਿਨ ਮੈਨੂੰ ਮਾਤਾ ਜੀ ਦੇ ਦਰਸ਼ਨ ਹੋਏ ਤੇ ਮਾਤਾ ਜੀ ਨੇ ਆਖਿਆ ਕਿ ਤੁਸੀਂ ਸਾਰਿਆਂ ਨੇ ਆਪਣੇ ਪੱਕੇ ਮਕਾਨ ਬਣਾ ਲਏ ਹਨ, ਪਰ ਮੇਰੀ ਜਗ੍ਹਾ ਕੱਚੀ ਰਹਿਣ ਦਿੱਤੀ ਹੈ। ਸੋ ਅਸੀਂ ਆਪਣੇ ਪਰਿਵਾਰ ਤੇ ਮੁਹੱਲੇ ਦੇ ਸਹਿਯੋਗ ਦੇ ਨਾਲ ਅਸੀਂ ਇੱਕ ਮੰਦਿਰ ਤਿਆਰ ਕਰ ਦਿੱਤਾ ਹੈ, ਜਿਸ ਵਿੱਚ ਮਾਤਾ ਜੀ ਦੀ ਫੋਟੋ ਵੀ ਲਗਾਈ ਗਈ ਹੈ, ਜਿਸ ਦੀ ਸਥਾਪਨਾ ਪਿੰਡ ਲੇਹਲ ਬਾਬਾ ਕੋਲਦਾਸ ਦੀ ਗੱਦੀ ਦੇ ਬਾਬਾ ਜਾਨਕੀ ਦਾਸ ਜੀ ਨੇ ਕੀਤੀ। ਉਹਨਾਂ ਦੱਸਿਆ ਕਿ ਜੋ ਵੀ ਕੋਈ ਸੱਚੇ ਦਿਲੋਂ ਇਸ ਮੰਦਿਰ ਵਿੱਚ ਆਪਣੀ ਮਨੋਕਾਮਨਾ ਮੰਗਦਾ ਹੈ ਅਤੇ ਉਸ ਦੀ ਮਨੋਕਾਮਨਾ ਮਾਤਾ ਰਾਣੀ ਪੂਰੀ ਕਰਦੀ ਹੈ।
ਇਹ ਜੀ ਸਾਡੇ ਪੁਰਖਾਂ ਦੇ ਟਾਈਮ ਦੀ, ਸਾਡਾ ਬਚਪਨਾ ਇਹਨਾਂ ਮਾਤਾ ਦੀਆਂ, ਇਹਨਾਂ ਬਾਬਾ ਕੌਲਦਾਸ ਦੀਆਂ ਗੋਦੀਆਂ 'ਚ ਹੋਇਆ। ਇੱਥੇ ਇੱਕ ਜਗ੍ਹਾ ਹੁੰਦੀ ਸੀ ਜੀ ਬੜੀ ਵਡੇਰਿਆਂ ਦੀ, ਮਾਈਆਂ ਸੱਚੀਆਂ ਦੀ ਜਗ੍ਹਾ। ਜਦੋਂ ਇਹ ਪਾਕਿਸਤਾਨੋਂ ਸਾਡੇ ਬਜ਼ੁਰਗ, ਸਾਡੀ ਮਾਤਾ ਆਏ ਤਾਂ ਉਹਨਾਂ ਨੂੰ ਇਹਨਾਂ ਦੇ ਦਰਸ਼ਨ ਹੋਏ ਤੇ ਉਹ ਸੇਵਾ ਕਰਦੇ ਰਹੇ, ਕਰਦੇ ਰਹੇ ਤੇ ਸਾਰੇ ਅਸੀਂ ਲੋਕ ਆਪੋ ਆਪਣੇ ਰੁਝੇਵਿਆਂ 'ਚ ਰਹੇ, ਬਿਜੀ ਰਹੇ। ਇੱਕ ਦਿਨ ਮਾਤਾ ਜੀ ਮੇਰੇ ਸੁਪਨੇ 'ਚ ਆਏ ਕਿ ਭਾਈ ਲਾਗੇ ਲਾਗੇ ਸਾਰਿਆਂ ਨੇ ਪੱਕੇ ਮਕਾਨ ਬਣਾ ਲਿਆ ਤੇ ਕੀ ਮਾਂ ਦਾ ਚੇਤਾ ਨਹੀਂ ਹੈ? ਤੇ ਉਹ ਮਾਤਾ ਨੇ ਉਦਮ ਦਿੱਤਾ, ਸਾਰਾ ਕੁਝ ਉਹਨਾਂ ਦਾ, ਸਾਡੇ ਪੱਲੇ ਤੇ ਕੁਝ ਨਹੀਂ, ਉਹਨਾਂ ਦੇ ਜੰਮੇ ਅਸੀਂ ਹੈਗੇ ਆ। ਉਹਨਾਂ ਦੀ ਜੋ ਕੁਝ ਦਿੱਤਾ ਸੀ ਉਹ ਬਰਕਤ ਨਾਲ ਸਾਡੇ ਮੇਰੇ ਗਲ- ਗਲੀ ਗੁਆਂਢ ਸਾਰੇ ਭੈਣ ਭਰਾ, ਫੌਜੀ ਸਾਹਿਬ, ਸਾਡੇ ਭਾਜੀ ਸੁਰਿੰਦਰ ਜੀ, ਜਿਹੜੇ ਆਫੀਸਰ ਨੇ ਆਰਮੀ ਚੋਂ ਰਿਟਾਇਰ ਨੇ, ਨੇਵੀ ਦੇ ਵਿੱਚੋਂ, ਉਹ ਚੰਡੀਗੜ੍ਹ ਰਹਿੰਦੇ ਨੇ, ਉਹਨਾਂ ਦਾ ਲਾਗੇ ਘਰ ਸੀਗਾ। ਉਹਨਾਂ ਦਾ ਬੜਾ ਵੱਡਾ ਉਪਰਾਲਾ ਤੇ ਬੜਾ ਵੱਡਾ ਯੋਗਦਾਨ ਪੈ ਕੇ ਤੇ ਇਹ ਮਾਰਾ ਮਾਤਾ ਨੇ ਮੰਦਿਰ ਜਿਹੜਾ ਵਾ ਉਹ ਪੂਰਾ ਹੋਇਆ। ਇਹ ਸਾਡੇ ਮਹੱਲੇ ਪਿੰਡ ਲੇਹਲ ਦੇ ਵਿੱਚ ਇਹ ਮਾਤਾ ਜਿਹੜੀ ਆ ਉਹਨਾਂ ਦਾ ਮੰਦਿਰ ਆ। ਇੱਥੇ ਬੜੀਆਂ ਭਾਵਨਾਵਾਂ ਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਜੋ ਵੀ ਕੋਈ ਸ਼ਰਧਾ ਨਾਲ ਇੱਥੋਂ ਮੰਗਦਾ ਆ, ਮਾਈਆਂ ਸੱਚੀਆਂ ਉਹਨਾਂ ਦੀਆਂ ਝੋਲੀਆਂ ਭਰਦੀਆਂ ਨੇ। ਬੜੇ ਬੜੇ ਲੋਕਾਂ ਨੇ ਅਜਮਾਇਆ। ਮੈਂ ਤੇ ਆਪ ਪ੍ਰੈਕਟੀਕਲੀ ਇਸ ਮਾਤਾ ਦਾ ਬੱਚਾ ਆ ਕਿ ਜੋ ਵੀ ਮੰਗਿਆ ਇੱਥੋਂ ਸਾਨੂੰ ਮਿਲਿਆ ਤੇ ਚੜ੍ਹਦੀ ਕਲਾ, ਬੱਚੇ, ਸਾਰਾ ਪਰਿਵਾਰ ਸਾਡਾ, ਮੇਰਾ ਗਲੀ ਮੁਹੱਲਾ ਸਭ ਸੁਖੀ ਆ, ਖੁਸ਼ ਆ। ਜੋ ਵੀ ਕੋਈ ਮੰਗਦਾ, ਆਣੇ ਜਾਣੇ ਵੀ ਮੰਗ ਲਵੇ ਤੇ ਤਾਂ ਵੀ ਮਾਤਾ ਸਾਡੀ ਪੂਰੀ ਕਰਦੀ ਆ। ਤੇ ਸੋ ਅੱਜ ਦਰਬਾਰ ਤਿਆਰ ਹੋ ਗਿਆ ਤੇ ਸਾਡੇ ਮਾਨਯੋਗ, ਸਾਡੇ ਸਤਿਕਾਰਯੋਗ ਬਾਬਾ ਜੀ ਗੱਦੀ ਨਸ਼ੀਨ ਲੇਹਲ ਬਾਬਾ ਕਮਲਦਾਸ ਜੀ ਤੇ ਬਾਬਾ ਜਾਨਕੀ ਦਾਸ ਜੀ, ਉਹਨਾਂ ਨੂੰ ਅੱਜ ਅਸੀਂ ਬੇਨਤੀ ਕੀਤੀ ਤੇ ਉਹਨਾਂ ਦੇ ਚਰਨ ਪਏ ਤੇ ਉਹਨਾਂ ਦੇ ਹੱਥਾਂ ਤੋਂ ਇਹ ਕਾਰਿਆਕ੍ਰਮ ਅੱਜ ਸ਼ੁਰੂ ਹੋਇਆ। ਮਾਤਾ ਰਾਣੀ ਦੀ ਫੋਟੋ ਲੱਗੀ ਆ ਜੀ, ਉਹ ਸਥਾਪਨਾ ਕੀਤੀ ਆ ਤੇ ਮਿੱਠੇ ਦਾ ਪ੍ਰਸ਼ਾਦ ਵੰਡਿਆ ਗਿਆ। ਤੇ ਮਾਤਾ ਰਾਣੀ ਸਾਹਿਬ ਦੀਆਂ ਭਾਵਨਾਵਾਂ ਸਭ ਨੂੰ ਚੜ੍ਹਦੀਆਂ ਕਲਾ 'ਚ ਰੱਖੇ, ਤੰਦਰੁਸਤ ਰੱਖੇ, ਸਭ ਦੀਆਂ ਸਿਹਤਾਂ ਨਰੋਈਆਂ ਰਹਿਣ, ਸਭ ਚੜ੍ਹਦੀਆਂ ਕਲਾ 'ਚ ਰਹਿਣ।